ਇਹ ਪਿੱਛੇ ਸਕੂਲ ਹੈ, B B M B D A V public school ਹੈ। ਇਹ Talwara ਨਾਮ ਦੀ ਜਗ੍ਹਾ ਹੈਗੀ। Talwara Punjab ਦੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਪੈਂਦਾ ਹੈਗਾ। ਇਹਨੂੰ ਤੁਸੀਂ ਮਿੰਨੀ ਚੰਡੀਗੜ੍ਹ ਵੀ ਕਹਿ ਸਕਦੇ ਹੋ। ਪੈਰਿਸ ਦੇ ਲੈਵਲ ਦਾ ਸ਼ਹਿਰ ਸੀਗਾ ਕਿਸੇ ਸਮੇਂ। ਦੁਨੀਆ ਦੇ ਸ਼ਹਿਰ ਅੱਗੇ ਨੂੰ ਵਧੇ ਆ, ਪਰ ਇਕਲੌਤਾ ਸ਼ਹਿਰ ਹੈ ਜਿਹੜਾ ਪਿੱਛੇ ਨੂੰ ਗਿਆਗਾ। ਅੱਜ ਇਹ ਕਬਰਿਸਤਾਨ ਦੇ ਵਿੱਚ ਪੂਰੀ ਤਰ੍ਹਾਂ ਤਬਦੀਲ ਹੋ ਚੁੱਕਿਆ ਹੈਗਾ। ਦੋਸਤੋ, ਇਹ ਜਿੰਨੇ ਲੋਕ ਤੁਹਾਨੂੰ ਦਿਖ ਰਹੇ ਆ, ਪਿਛਲੇ ਛੇ ਮਹੀਨੇ ਤੋਂ ਲਗਾਤਾਰ RSS ਦੇ ਖਿਲਾਫ ਲੜਾਈ ਲੜ ਰਹੇ ਆ। RSS ਔਰ bjp ਦਾ ਜਿਹੜਾ ਸੰਸਥਾ ਕੀ ਸਕੂਲ ਦੀ ਸਰਵਹਿਤਕਾਰੀ ਵਿੱਦਿਆ ਮੰਦਿਰ,
ਜਿਹੜਾ ਇਲੀਗਲ ਚੱਲ ਰਿਹਾ,
ਉਹ ਜਿਹੜਾ ਕਹਿਣ ਨੂੰ ਤਾਂ ਇਹ ਹੈ ਕਿ ਦੇਸ਼ ਦੇ ਵਿੱਚ ਚਾਲੀ ਹਜ਼ਾਰ ਜਿਨ੍ਹਾਂ ਦੇ ਸਕੂਲ ਹੈ, ਉਹ ਇਸ ਸਕੂਲ ਤੇ ਕਬਜ਼ਾ ਕਰਨਾ ਚਾਹੁੰਦੇ ਆ। bbmb ਦਾ ਜਿਹੜਾ ਡੀਏਵੀ ਸਕੂਲ ਹੈ, ਉੱਤੇ ਕਬਜ਼ਾ ਕਰਨਾ ਚਾਹੁੰਦੇ। ਇੱਥੇ ਬਾਰਾਂ ਸੌ ਬੱਚੇ ਪੜ੍ਹਦੇ ਆ, ਸੌ ਤੋਂ ਵੱਧ ਪ੍ਰੋਫੈਸਰ ਹੈ, ਜਿਹੜੇ ਲੈਕਚਰਰ ਤੇ ਜਿਹੜੇ ਟੀਚਰ ਹੈਗੇ ਇੱਥੇ ਹੈਗੇ ਆ, ਤੇ ਇਸ ਤੋਂ ਇਲਾਵਾ ਜਿਹੜੇ ਨਾਨ ਟੀਚਿੰਗ ਸਟਾਫ ਦੇ ਲੋਕ ਉਹ ਅਲੱਗ ਹੈ। ਦੋਸਤੋ, ਅਸੀਂ ਲੰਬੇ ਸਮੇਂ ਤੋਂ ਇੱਕ ਲੜਾਈ ਲੜਦੇ ਆ ਰਹੇ ਹਾਂ ਕਿ ਦੇਸ਼ ਦੀ ਜਿਹੜੀ ਸਿੱਖਿਆ ਗਈ, ਉਹਦੇ ਤੇ RSS ਕੰਟਰੋਲ ਕਰਨਾ ਚਾਹੁੰਦਾਗਾ। ਜਿਹੜੀ Punjab ਯੂਨੀਵਰਸਿਟੀ ਦੇ ਵਿੱਚ ਵੀ ਲੜਾਈ ਹੋਈ, ਸੈਨੇਟ ਨੂੰ ਬਚਾਉਣ ਦੀ ਲੜਾਈ, ਸੇਮ ਲੜਾਈ ਇੱਥੇ ਲੜੀ ਜਾ ਰਹੀ ਹੈ। ਮੈਂ Punjab ਦੇ ਲੋਕਾਂ ਨੂੰ ਇੱਕ ਅਪੀਲ ਕਰਨਾ ਚਾਹੁੰਦਾ ਹੈਗਾ ਕਿ ਇਹ ਲੋਕ ਬਿਲਕੁਲ ਨਹੀਂ ਚਾਹੁੰਦੇ ਕਿ ਅਸੀਂ ਵਿੱਦਿਆ ਭਾਰਤੀ ਦੇ ਮੰਦਰ ਦੇ ਅਧੀਨ ਆਣ। ਇਹ bbmb ਨੂੰ ਜਿਹੜਾ ਹੈਗਾ ਡੀਏਵੀ ਦੇ ਅਧੀਨ ਰੱਖਣਾ ਚਾਹੁੰਦੇ, ਉਹਦੇ ਲਈ ਲੜਾਈ ਲੜ ਰਹੇ ਹੈ। ਤੇ ਇਸ ਲੜਾਈ ਦੇ ਵਿੱਚ ਚਾਹੇ Punjab ਦੀ ਸਰਕਾਰ ਹੈ, ਚਾਹੇ ਸੈਂਟਰ ਦੀ ਸਰਕਾਰ ਹੈ, ਦੋਨਾਂ ਨੇ ਅੱਖਾਂ ਬੰਦ ਕੀਤੀਆਂ ਹੋਈਆਂ ਗੀਆਂ। ਮੋਦੀ ਤੋਂ ਤਾਂ ਸਾਨੂੰ ਕੋਈ ਯਕੀਨ ਨਹੀਂ ਸੀ, ਪਰ ਜਿਹੜੀ ਸਰਕਾਰ ਐਜੂਕੇਸ਼ਨ ਔਰ ਹੈਲਥ ਦੇ ਨਾਮ ਤੇ ਜਿਨ੍ਹਾਂ ਨੇ ਸਰਕਾਰ ਬਣਾਈ, ਦਿੱਲੀ ਮਾਡਲ ਪੇਸ਼ ਕੀਤਾ ਸੀ ਕੇਜਰੀਵਾਲ ਤੇ ਸਿਸੋਦੀਆ ਨੇ। ਮੈਂ ਲੋਕਲ ਐਮਐਲਏ ਨੂੰ ਸ਼ਬਦ ਵੀ ਨਹੀਂ ਕਹਿਣਾ ਚਾਹੁੰਦਾ, ਮੈਂ ਪੁੱਛਣਾ ਚਾਹੁੰਦਾ ਸਿਸੋਦੀਆ ਨੂੰ ਤੇ Bhagwant Mann ਨੂੰ ਤੇ ਕੇਜਰੀਵਾਲ ਨੂੰ ਕਿ ਇਹ ਐਜੂਕੇਸ਼ਨ ਕੋਲੈਪਸ ਹੋ ਰਹੀ ਹੈ। ਤੇ RSS ਨੂੰ ਪੁੱਛਣਾ ਚਾਹੁੰਦਾਗਾ ਕਿ ਤੁਸੀਂ ਆਪਣੇ ਆਪ ਨੂੰ ਹਿੰਦੂਆਂ ਦੀ ਸਭ ਤੋਂ ਵੱਡੀ ਸੰਸਥਾ ਕਹਿੰਦੇ ਹੋ, ਤੁਸੀਂ ਕਲੇਮ ਕਰਦੇ ਹੋ ਕਿ ਤੁਸੀਂ ਹਿੰਦੂਆਂ ਦੇ ਅਧਿਕਾਰਾਂ ਦੀ ਰਾਖੀ ਲੜੋਗੇ। ਇੱਥੇ ਨੜਿੰਨਵੇਂ ਪਰਸੈਂਟ hindu ਬੈਠੇ ਹੋਏ ਆ, ਇਹ ਨਹੀਂ ਚਾਹੁੰਦੇ ਤੁਹਾਡੇ ਸਕੂਲ ਦੇ ਅਧੀਨ ਆਣਾ। ਇੱਥੇ ਦਾ hindu ਬਾਰਾਂ ਸੌ ਬੱਚਿਆਂ ਦੇ ਵਿੱਚ ਗਿਆਰਾਂ ਸੌ ਬੱਚੇ hindu ਪਰਿਵਾਰਾਂ ਦੇ, ਸਾਢੇ ਗਿਆਰਾਂ ਸੌ ਬੱਚੇ ਉਹ ਤੁਹਾਡੇ ਅਧੀਨ ਨਹੀਂ ਆਣਾ ਚਾਹੁੰਦੇ। ਇਹਨਾਂ ਨੇ ਕੋਲ ਦਿੱਤੀ ਹੈ ਦਸ ਤਰੀਕ ਦੀ। ਆਉਣ ਵਾਲੀ ਦਸ ਤਰੀਕ ਨੂੰ ਤਲਵਾੜੇ ਦੇ ਵਿੱਚ, Punjab ਦੇ ਲੋਕੋ, Talwara ਜ਼ਿਲ੍ਹਾ ਹੁਸ਼ਿਆਰਪੁਰ ਮੁਕੇਰੀਆਂ ਦੇ ਰਸਤੇ ਤੁਹਾਨੂੰ ਪੈ ਜਾਊਗਾ। ਮੈਂ ਕਿਸਾਨ ਜਥੇਬੰਦੀਆਂ ਨੂੰ, ਮੈਂ ਮਜ਼ਦੂਰ ਜਥੇਬੰਦੀਆਂ ਨੂੰ, ਮੈਂ ਵਪਾਰੀ ਜਥੇਬੰਦੀਆਂ ਨੂੰ, ਮੈਂ ਟੀਚਰ ਜਥੇਬੰਦੀਆਂ ਨੂੰ, ਮੈਂ ਅਧਿਆਪ ਜਿਹੜੇ ਆਪਣੇ ਵਿਦਿਆਰਥੀ ਜਥੇਬੰਦੀਆਂ ਗੀਆਂ ਤੇ Punjab ਦੀਆਂ ਜਿੰਨੀਆਂ ਵੀ ਜਥੇਬੰਦੀਆਂ ਗੀਆਂ, ਜਿਹੜੀਆਂ ਵਪਾਰਕ ਮੰਡਲ ਵਾਲੇ ਵੀ, ਅਸੀਂ ਇੱਥੇ ਇਕੱਠ ਕਰ ਰਹੇ ਹਾਂ ਦਸ ਤਰੀਕ ਨੂੰ। ਆਉਣ ਵਾਲੀ ਬੁੱਧਵਾਰ ਨੂੰ ਦਸ ਤਰੀਕ ਨੂੰ ਇਕੱਠ ਕੀਤਾ ਜਾ ਰਿਹਾ।
ਜਿਹਦੇ ਵਿੱਚ ਇਹ ਸਕੂਲ ਦੇ ਜਿਹੜੇ ਲੋਕ ਹੈ, ਉਹ ਆਪਣੀ ਲੜਾਈ ਆਪ ਮੋਹਰੇ ਹੋ ਕੇ ਲੜ ਰਹੇ ਆ। ਇਹਨਾਂ ਦਾ ਇੱਕੋ ਹੀ ਮੰਗ ਹੈ ਕਿ ਸਕੂਲ ਜਿਸ ਤਰੀਕੇ ਨਾਲ ਚੱਲਦਾ ਆ ਰਿਹਾਗਾ, ਉਸ ਤਰੀਕੇ ਨਾਲ ਚੱਲਦਾ ਚੱਲਣ ਦਿੱਤਾ ਜਾਵੇ। ਜਿਹੜੀ RSS ਇਸ ਸਕੂਲ ਤੇ ਕਬਜ਼ਾ ਕਰਨਾ ਚਾਹੁੰਦੀ ਹੈ, ਅਸੀਂ RSS ਵਾਲਿਆਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਇੱਥੋਂ ਕਿ ਤੁਹਾਨੂੰ ਘਰਾਂ 'ਚ ਨਹੀਂ ਵੜਨ ਦਿੱਤਾ ਜਾਊਗਾ। ਭੁੱਲ ਜਾਓ ਭੁਲੇਖੇ 'ਚ, ਇਹ ਨਾ ਸੋਚਿਓ ਕਿ ਤੁਹਾਡੇ ਇੱਥੇ ਸ਼ਹਿਰ ਦੇ ਪੰਜਾਹ ਸੌ ਬੰਦੇ ਅਗਰ ਚੁੱਪ ਹੈ ਤਾਂ ਬਾਕੀ ਪੰਜਾਬ ਚੁੱਪ ਬੈਠੂਗਾ। ਅਸੀਂ ਤੁਹਾਡੀ ਸਾਰੀਆਂ ਚਾਲਾਂ ਨੂੰ ਸਮਝਦੇ ਹਾਂ। ਅੱਜ ਇਸ ਸਕੂਲ ਤੇ ਕਬਜ਼ਾ ਕਰਨਾ ਚਾਹੁੰਦੇ ਹੋ, ਕੱਲ ਤੁਸੀਂ ਅਡਾਨੀ ਨੂੰ ਇਹ ਸਾਰਾ ਸ਼ਹਿਰ ਦੇ ਦੇਣਾ। ਇਹ ਸਾਰੇ ਸ਼ਹਿਰ ਨੂੰ ਖੰਡਰ ਬਣਾਤਾ ਇਹਨਾਂ ਨੇ। ਮੈਂ ਬੇਨਤੀ ਕਰਦਾ ਆਪਣੇ ਭਰਾਵਾਂ ਨੂੰ, ਦੋਸਤਾਂ ਨੂੰ, ਮਿੱਤਰਾਂ ਨੂੰ ਕਿ ਆਉਣ ਵਾਲੀ ਦਸ ਤਰੀਕ ਨੂੰ ਤਲਵਾੜੇ ਪੁੱਜੋ। ਜ਼ਿਲ੍ਹਾ ਹੁਸ਼ਿਆਰਪੁਰ, ਤਹਿਸੀਲ ਮੁਕੇਰੀਆਂ, ਡੈਮ ਦੇ ਲਾਗੇ ਜਗ੍ਹਾ ਗੀ, ਬਹੁਤ ਸੋਹਣੀ ਜਗ੍ਹਾ ਗੀ। ਦੇਖੋ ਕਿ ਕਿੱਦਾਂ ਦਾ ਇਹ ਸ਼ਹਿਰ ਸੀਗਾ ਔਰ ਕਿਵੇਂ ਦਾ ਕਨਵਰਟ ਹੋ ਚੁੱਕਿਆ ਹੈਗਾ। ਤੇ ਅਸੀਂ ਇਕੱਠੇ ਹੋ ਕੇ ਮੋਦੀ ਦੇ ਖਿਲਾਫ, RSS ਦੇ ਖਿਲਾਫ ਤੇ punjab sarkar ਦੇ ਖਿਲਾਫ ਆਵਾਜ਼ ਚੁੱਕੀਏ। ਮੇਰੇ ਪਿੱਛੇ ਇੱਕੋ ਹੀ ਨਾਰਾ ਤੁਸੀਂ ਮਾਰਨਾ ਹੈਗਾ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ।